ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਸਵੇਂ ਗੁਰੂ ਕੌਣ ਹਨ?
ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਸੀ?
ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ।
ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਪਿਤਾ ਜੀ ਦਾ ਨਾਮ ਦੱਸੋ।
ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਕੌਰ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੰਤਾਨ ਦੱਸੋ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ?
ਪੌਂਟਾ ਸਾਹਿਬ।
ਬਾਕੀ ਤਿੰਨੋਂ ਸਾਹਿਬਜ਼ਾਦਿਆਂ ਦਾ ਜਨਮ ਕਿੱਥੇ ਹੋਇਆ?
ਅਨੰਦਪੁਰ ਸਾਹਿਬ।
ਸਾਹਿਬਜ਼ਾਦਿਆਂ ਨੂੰ ਕਿਹੜੀ-ਕਿਹੜੀ ਭਾਸ਼ਾ ਦਾ ਗਿਆਨ ਦਿਵਾਇਆ ਗਿਆ?
ਸੰਸਕ੍ਰਿਤ, ਫਾਰਸੀ,
ਗੁਰਮੁਖੀ।
ਗੁਰਮੁਖੀ।
ਸਾਹਿਬਜ਼ਾਦਿਆਂ ਵਿੱਚ ਹੌਸਲਾ ਭਰਨ ਲਈ ਕੀ ਕੀ ਪ੍ਰੇਰਣਾ ਦਿੱਤੀ ਗਈ?
ਸ਼ਸਤਰ ਕਲਾ ਦੀ, ਇਤਿਹਾਸ, ਗੁਰਬਾਣੀ।
ਸ਼ਸਤਰ ਵਿੱਦਿਆ ਸਿੱਖਣੀ ਕਿਉਂ ਜ਼ਰੂਰੀ ਹੈ?
ਅਤਿਆਚਾਰ ਰੋਕਣ ਵਾਸਤੇ।
ਸਾਹਿਬਜ਼ਾਦਾ ਫਤਿਹ ਸਿੰਘ ਨੂੰ ਜਦੋਂ ਛੋਟਾ ਹੋਣ ਕਰਕੇ ਵੱਡੇ ਭਰਾਵਾਂ ਨੇ ਖੇਡਣ ਤੋਂ ਮਨਾ ਕੀਤਾ ਤਾਂ ਉਹਨਾਂ ਨੇ ਨਾਲ ਖੇਡਣ ਲਈ ਕੀ ਕੀਤਾ?
ਕਈ ਦਸਤਾਰਾਂ ਸਜਾ ਕੇ ਦੁਮਾਲਾ ਵੱਡਾ ਕਰ ਲਿਆ।
ਗੁਰੂ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕਿਸ ਦੀ ਪਤਨੀ ਜਰਵਾਣੇ ਤੋਂ ਛਡਵਾਉਣ ਲਈ ਭੇਜਿਆ?
ਬ੍ਰਾਹਮਣ ਦੀ।
ਅਨੰਦਪੁਰ ਸਾਹਿਬ ਨੂੰ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਕਿੰਨੇ ਮਹੀਨੇ ਘੇਰਾ ਪਾਈ ਰੱਖਿਆ?
ਦੋ ਮਹੀਨੇ।
ਗੁਰੂ ਜੀ ਕੋਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾਉਣ ਲਈ ਪਹਾੜੀ ਰਾਜਿਆਂ ਨੇ ਕੀ ਕੀਤਾ?
ਗਊ ਮਾਤਾ ਦੀ ਕਸਮ ਖਾਧੀ।
ਜਦੋਂ ਕੋਈ ਵੀ ਯਤਨ ਗੁਰੂ ਜੀ ਕੋਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਵਾਉਣ ਵਿੱਚ ਮੁਗਲ ਫੌਜ ਦਾ ਅਸਫਲ ਰਿਹਾ ਤਾਂ ਅਖੀਰ ਉਹਨਾਂ ਨੇ ਕੀ ਕੀਤਾ?
ਬਾਦਸ਼ਾਹ ਔਰੰਗਜ਼ੇਬ ਵੱਲੋਂ ਕੁਰਾਨ ਦੀ ਸਹੁੰ ਖਾਧੀ।
ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਨ ਤੋਂ ਬਾਅਦ ਇਸ ਕਿਲ੍ਹੇ ਦੀ ਸੇਵਾ ਸੰਭਾਲ ਕਿਸ ਗੁਰਸਿੱਖ ਨੂੰ ਸੌਂਪੀ ਗਈ?
ਭਾਈ ਗੁਰਬਖਸ਼ ਸਿੰਘ ਜੀ ਨੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਅਤੇ ਮੁਗਲ ਫੌਜਾਂ ਦੀਆਂ ਖਾਧੀਆਂ ਸੋਹਾਂ ਨੂੰ ਕਿਵੇਂ ਝੂਠ ਸਾਬਤ ਕੀਤਾ?
ਟੁੱਟੀਆਂ ਹੋਈਆਂ ਜੁੱਤੀਆਂ, ਫਟੇ ਫੁੱਟੇ ਪੁਰਾਣੇ ਗੱਤੇ ਨੂੰ ਬਾਹਰ ਭੇਜ ਕੇ।
ਝੁੱਗੀਆਂ ਪਿੰਡ ਦੀ ਜੂਹ ਤੇ ਕਿਸ ਗੁਰਸਿੱਖ ਨੇ ਕਮਾਂਡ ਸੰਭਾਲੀ ਸੀ?
ਭਾਈ ਜੀਵਨ ਸਿੰਘ ਜੀ ਨੇ।
ਅਨੰਦਪੁਰ ਛੱਡਣ ਤੇ ਮੁਗਲ ਤੇ ਪਹਾੜੀ ਫੌਜ ਨਾਲ ਪਹਿਲਾ ਯੁੱਧ ਕਿੱਥੇ ਹੋਇਆ ਸੀ?
ਸਰਸਾ ਕੰਢੇ।
ਇਸ ਸਥਾਨ ਤੇ ਭਾਈ ਮਨੀ ਸਿੰਘ ਜੀ ਦੇ ਕਿਸ ਸੁਪੁੱਤਰ ਨੇ ਸ਼ਹਾਦਤ ਦਾ ਜਾਮ ਪੀਤਾ ਸੀ?
ਭਾਈ ਉਦੈ ਸਿੰਘ ਜੀ।
ਨਿਹੰਗ ਖਾਨ ਨੇ ਕਿਸ ਜ਼ਖਮੀ ਸਿੰਘ ਨੂੰ ਆਪਣਾ ਜਵਾਈ ਕਹਿ ਕੇ ਮੁਗਲ ਫੌਜ ਤੋਂ ਬਚਾਇਆ ਸੀ?
ਭਾਈ ਬਚਿੱਤਰ ਸਿੰਘ ਜੀ।
ਜਿਸ ਜਗ੍ਹਾ ਤੇ ਗੁਰੂ ਜੀ ਦਾ ਪਰਿਵਾਰ ਖੀਰੂ ਖੀਰੂ ਹੋਇਆ, ਉੱਥੇ ਅੱਜਕੱਲ੍ਹ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ?
ਪਰਿਵਾਰ ਵਿਛੋੜਾ ਸਾਹਿਬ।
ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਜੀ ਕਿਸ ਦੀ ਹਵੇਲੀ ਵਿੱਚ ਠਹਿਰੇ ਸਨ?
ਦੁਨੀ ਚੰਦ ਦੀ ਹਵੇਲੀ।
ਪੰਜ ਪਿਆਰਿਆਂ ਵਿੱਚੋਂ ਚਮਕੌਰ ਦੀ ਜੰਗ ਵਿੱਚ ਕਿੰਨੇ ਪਿਆਰੇ ਸ਼ਹੀਦ ਹੋਏ ਸਨ?
ਤਿੰਨ, ਭਾਈ ਹਿੰਮਤ ਸਿੰਘ ਜੀ, ਭਾਈ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵੱਡੇ ਸਾਹਿਬਜ਼ਾਦੇ ਕਿਵੇਂ ਅਤੇ ਕਿੱਥੇ ਸ਼ਹੀਦ ਹੋਏ?
ਚਮਕੌਰ ਦੀ ਜੰਗ ਵਿੱਚ ਲੜਦੇ ਲੜਦੇ।
ਚਮਕੌਰ ਦੀ ਜੰਗ ਵਿੱਚ ਗੁਰੂ ਜੀ ਨੇ ਕਲਗੀ ਕਿਸ ਦੇ ਸਿਰ ਤੇ ਸਜਾਈ ਸੀ?
ਭਾਈ ਸੰਗਤ ਸਿੰਘ ਜੀ ਦੇ ਸਿਰ ਤੇ।
ਚਮਕੌਰ ਦੀ ਜੰਗ ਸਮੇਂ "ਤੁਸੀਂ ਮੇਰੇ ਸਾਹਿਬਜ਼ਾਦੇ ਹੋ, ਮੈਂ ਕਿਹਨੂੰ ਕਿਹਨੂੰ ਬਚਾਵਾਂ", ਇਹ ਬੋਲ ਕਿਸ ਦੇ ਸਨ?
ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ।
ਚਮਕੌਰ ਸਾਹਿਬ ਵਿਖੇ ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੱਖਾਂ ਦਾ ਸੰਸਕਾਰ ਕਿਸਨੇ ਕੀਤਾ ਸੀ?
ਬੀਬੀ ਸ਼ਰਨ ਕੌਰ ਜੀ ਨੇ।
ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਪਾਰ ਕਰਕੇ ਰਾਤ ਕਿੱਥੇ ਗੁਜ਼ਾਰੀ ਸੀ?
ਕੁੰਮਾ ਮਾਸ਼ਕੀ ਦੀ ਛੱਤ ਵਿੱਚ।
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਪਹਿਲਾਂ ਗ੍ਰਿਫਤਾਰ ਕਿਸਨੇ ਕਰਵਾਇਆ ਸੀ?
ਗੰਗੂ ਬ੍ਰਾਹਮਣ ਦੀ।
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਪਹਿਲੀ ਰਾਤ ਕਿੱਥੇ ਕੈਦ ਕਰਕੇ ਰੱਖਿਆ ਗਿਆ? ਮੁਰਿੰਡੇ ਥਾਣੇ ਵਿੱਚ।
ਮੁਰੰਡੇ ਥਾਣੇ।
ਸੁੱਚਾ ਨੰਦ ਕੌਣ ਸੀ?
ਸਰਹੰਦ ਦਰਬਾਰ ਦਾ ਅਹਿਲਕਾਰ।
ਸ਼ੇਰ ਮੁਹੰਮਦ ਖਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਮਲੇਰਕੋਟਲੇ ਦਾ।
ਸੁੱਚਾ ਨੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਪੁੱਛਿਆ, ਭਲਾ ਜੇ ਸਰਕਾਰ ਤੁਹਾਨੂੰ ਛੱਡ ਦੇਵੇ ਤਾਂ ਤੁਸੀਂ ਕੀ ਕਰੋਗੇ?
ਅਸੀਂ ਜੰਗਲਾਂ ਵਿੱਚ ਜਾਵਾਂਗੇ, ਫੌਜ ਬਣਾ ਕੇ ਜ਼ਾਲਮ ਸਰਕਾਰ ਨਾਲ ਲੜਾਂਗੇ।
ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ ਖਬਰ ਗੁਰੂ ਜੀ ਨੇ ਕਿਸ ਤੋਂ ਮੰਗਵਾਈ ਸੀ?
ਨੂਰਾ ਮਾਈ ਦਾ।
ਇਹ ਹੱਦੋਂ ਵੱਧ ਜ਼ੁਲਮ ਹੈ, ਸ਼ਰ੍ਹਾ ਦੇ ਉਲਟ ਹੈ। ਮਾਸੂਮ ਤੇ ਬੱਚਿਆਂ ਨੂੰ ਮਾਰਨ ਦੀ ਸ਼ਰ੍ਹਾ ਕਦੇ ਇਜਾਜ਼ਤ ਨਹੀਂ ਦਿੰਦੀ। ਇਹ ਸ਼ਬਦ ਕਿਸਨੇ ਕਹੇ ਸਨ?
ਸ਼ੇਰ ਮੁਹੰਮਦ ਖਾਨ ਨੇ।
ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ ਸੀ?
ਨੀਹਾਂ ਵਿੱਚ ਚਿਣ ਕੇ, ਗਲਾ ਕੱਟ ਕੇ।
ਸੰਸਾਰ ਦੀ ਸਭ ਤੋਂ ਕੀਮਤੀ ਧਰਤੀ ਕਿਹੜੀ ਹੈ?
ਫਤਿਹਗੜ੍ਹ ਸਾਹਿਬ।
ਸੰਸਾਰ ਦੀ ਸਭ ਤੋਂ ਮਹਿੰਗੀ ਧਰਤੀ ਕਿਸ ਨੇ ਅਤੇ ਕਿਵੇਂ ਖਰੀਦੀ ਸੀ?
ਟੋਡਰ ਮੱਲ ਨੇ ਮੋਹਰਾਂ ਵਿਛਾ ਕੇ।
ਛੋਟੇ ਸਾਹਿਬਜ਼ਾਦਿਆਂ ਨੂੰ ਕਿਹੜੇ ਜਲਾਦਾਂ ਨੇ ਸ਼ਹੀਦ ਕੀਤਾ?
ਸ਼ਾਸ਼ਲ ਬੇਗ, ਬਾਸ਼ਲ ਬੇਗ।
ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਕਿੱਥੋਂ ਦੇ ਰਹਿਣ ਵਾਲੇ ਸਨ?
ਸਮਾਣੇ ਦੇ।
ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਨੂੰ ਸਜ਼ਾ ਕਿਸਨੇ ਦਿੱਤੀ ਸੀ?
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ।
बस एक हिंद में तीर्थ है यात्रा के लिए, कटाए बाप ने बच्चे जहां खुदा के लिए। ਇਹ ਸਤਰਾਂ ਕਿਸ ਸਥਾਨ ਬਾਰੇ ਹਨ?
ਚਮਕੌਰ ਸਾਹਿਬ ਲਈ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਹੁਤ ਹੀ ਭਾਵੁਕ ਵਰਣਨ ਕਿਹੜੇ ਮੁਸਲਮਾਨ ਕਵੀ ਨੇ ਕੀਤਾ ਹੈ?
ਅੱਲਾ ਯਾਰ ਖਾਂ ਯੋਗੀ ਨੇ।
ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਸਮੇਂ ਸਿੱਖਾਂ ਨੂੰ ਕਿਸ ਦੀ ਅਗਵਾਈ ਵਿੱਚ ਚੱਲਣ ਦਾ ਉਪਦੇਸ਼ ਦੇ ਗਏ ਸਨ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ।
ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੁੱਧ ਕਿਸਨੇ ਪਿਲਾਇਆ ਸੀ?
ਮੋਤੀ ਰਾਮ ਮਹਿਰਾ ਨੇ।
ਸਾਕਾ ਸਰਹੰਦ ਕਿਹੜੇ ਦੇਸੀ ਮਹੀਨੇ ਵਿੱਚ ਵਾਪਰਿਆ?
ਪੋਹ ਦੇ।
ਸਾਹਿਬਜ਼ਾਦੇ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਕਿਸ ਤਰ੍ਹਾਂ ਦਾਖਲ ਹੋਏ?
ਪਹਿਲਾਂ ਜੁੱਤੀ ਅੰਦਰ ਕਰਕੇ।
ਪੇਸ਼ੀ ਤੋਂ ਵਾਪਸ ਆ ਕੇ ਸਾਹਿਬਜ਼ਾਦਿਆਂ ਨੇ ਦਾਦੀ ਨੂੰ ਕੀ ਦੱਸਿਆ?
ਸਾਨੂੰ ਸਿੱਖੀ ਛੱਡਣ ਲਈ ਕਿਹਾ ਗਿਆ।
ਮਾਤਾ ਪਿਤਾ ਬੱਚਿਆਂ ਦੀ ਸਾਂਭ ਸੰਭਾਲ ਕਿਵੇਂ ਕਰਨ?
ਗੁਰਬਾਣੀ ਨਾਲ ਜੋੜ ਕੇ।
ਪਰਿਵਾਰ ਵਿੱਚ ਕਿਹੜੀ ਭਾਸ਼ਾ ਵਰਤੀ ਜਾਵੇ?
ਪੰਜਾਬੀ।
ਮੁਸਲਮਾਨ ਮੁਸ਼ਕਲ ਘੜੀ ਵੇਲੇ ਸਿੱਖ ਪਰਿਵਾਰ ਕਿਸ ਦਾ ਆਸਰਾ ਲਵੇ?
ਅਖਾ ਅਕਾਲ ਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬੱਚਾ ਸਭ ਤੋਂ ਪਹਿਲਾਂ ਕਿਸ ਪਾਸੋਂ ਸਿੱਖਦਾ ਹੈ?
ਮਾਤਾ ਪਿਤਾ ਪਾਸੋਂ, ਅਧਿਆਪਕ ਪਾਸੋਂ, ਗੁਰਦੁਆਰਿਆਂ ਪਾਸੋਂ।
ਸਿੱਖ ਪਰਿਵਾਰ ਆਪਣੇ ਬੱਚਿਆਂ ਦੇ ਨਾਮ ਕਿਸ ਤਰ੍ਹਾਂ ਦੇ ਰੱਖਣ?
ਸਿੱਖੀ ਦੇ ਝਲਕ ਪੈਣ ਵਾਲੇ।
ਸਾਨੂੰ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਵਿੱਚੋਂ।